ਦਿੱਤਾ ਗਿਆ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਮੇਰੇ ਸਹਿਯੋਗੀ ਵੀ ਨਾਲ ਜੁੜੇ ਹੈ ਮਾਨਸਾ ਤੋਂ ਰਜਿੰਦਰ ਸਿੰਘ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਰਜਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਬੜਾ ਵੱਡਾ ਇੱਕ ਬਿਆਨ ਦਿੱਤਾ ਗਿਆ ਜਥੇਦਾਰਾਂ ਦੇ ਬਾਰੇ।
ਹਾਂਜੀ, ਦੇਖੋ ਜੀ, ਬਿੱਟੂ ਸਾਹਿਬ ਨੇ ਬਿਆਨ ਦਿੱਤਾ, ਕੋਈ ਬਿਆਨ ਉਹਨਾਂ ਨੇ ਘੁਮਾ ਕੇ ਜਾਂ ਸਿਆਸਤ ਤੋਂ ਪ੍ਰੇਰਿਤ ਬਿਆਨ ਨਹੀਂ ਹੈ। ਉਹਨਾਂ ਨੇ ਬਕਾਇਦਾ ਕਿਹਾ ਵੀ ਜਿਹੜਾ ਇਹ ਸਿੱਖ ਕੌਮ ਦਾ ਮਸਲਾ ਹੈ, ਇਹਨੂੰ ਮਿਲ ਬੈਠ ਕੇ ਇਹਨੂੰ ਨਜਿੱਠਿਆ ਜਾਵੇ। ਇਹਨੂੰ ਜ਼ਿਆਦਾ ਲੰਮਾ ਕਰਨ ਨਾਲ ਸਿੱਖਾਂ ਦਾ ਨੁਕਸਾਨ, ਸਿੱਖ ਕੌਮ ਦਾ ਨੁਕਸਾਨ ਹੋ ਰਿਹਾ ਹੈ, ਪੰਜਾਬ ਦਾ ਨੁਕਸਾਨ ਹੋ ਰਿਹਾ ਹੈ। ਇਹ ਉਹਨਾਂ ਨੇ ਇੱਕ ਸੁਝਾਅ ਦਿੱਤਾ। ਸਾਰੇ ਜਿਹੜੇ ਵੱਡੇ ਅਹੁਦੇਦਾਰ ਨੇ, ਵੱਡੇ ਵਿਦਵਾਨ ਨੇ, ਵੱਡੇ ਸਿੱਖ ਨੇ, ਮਤਲਬ ਵੱਡੀਆਂ ਪਾਰਟੀਆਂ ਨਾਲ ਸੰਬੰਧਿਤ ਰੱਖਦੇ ਨੇ, ਚਾਹੇ ਉਹ ਕਿਸੇ ਪਾਰਟੀ ਨਾਲ ਹੈ, ਵੀ ਉਹ ਬੈਠ ਕੇ ਹੈ ਜਿਹੜਾ ਇਹਨੂੰ ਜਲਦੀ ਨਜਿੱਠੋ ਤਾਂ ਕਿ ਪੰਜਾਬ ਵਿਕਾਸ ਦੀਆਂ ਲੀਹਾਂ ਤੇ ਚੜ੍ਹ ਸਕੇ।
ਸਹੀ ਕਿਹਾ ਤੁਸੀਂ, ਬਹੁਤ ਵਧੀਆ ਉਹਨਾਂ ਨੇ ਗੱਲਬਾਤ ਕਹੀ ਹੈ ਕਿ ਵੀ ਸਾਰੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਗੱਲਬਾਤ ਮਸਲਾ ਬਹਿ ਕੇ ਹੁੰਦਾ ਹੈ। ਵੀ ਜਿਹੜੇ ਰੋਜ਼ ਆਪਾਂ ਕਈ ਪਿਛਲੇ ਦਿਨਾਂ ਤੋਂ ਡਿਬੇਟ ਕਰ ਰਹੇ ਹਾਂ, ਤੁਸੀਂ ਮੇਰੇ ਨਾਲ ਸਾਥ ਦੇ ਰਹੇ ਹੋ ਵੀ ਜਿਹੜਾ ਮਸਲਾ ਇਹ ਕਾਫੀ ਗੰਭੀਰ ਹੈ। ਤੇ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਐਸਜੀਪੀਸੀ ਕਹਿ ਲਈਏ ਸੰਸਥਾ ਹੈ, ਸਾਡੀ ਸਿਰਮੌਰ ਸੰਸਥਾ ਹੈ, ਬਹੁਤ ਜ਼ਿਆਦਾ ਪੂਰੇ ਵਰਲਡ ਵਿੱਚ ਲੋਕ ਪ੍ਰੇਮ ਕਰਦੇ ਨੇ, ਬਹੁਤ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ। ਤਾਂ ਅਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਹੋ ਰਹੀਆਂ ਸੀ, ਬਹੁਤ ਜ਼ਿਆਦਾ ਪੰਜਾਬ ਦੇ ਲੋਕਾਂ ਦਾ ਨਾਮ ਵੀ ਖਰਾਬ ਹੋ ਰਿਹਾ ਸੀ। ਸ਼ਾਇਦ ਤੁਹਾਨੂੰ ਲੱਗਦਾ ਹੈ ਵੀ ਇਸੇ ਕਰਕੇ ਉਹਨਾਂ ਨੇ ਰਵਨੀਤ ਬਿੱਟੂ ਨੇ ਇੱਕ ਬਿਆਨ ਦਿੱਤਾ। ਹਾਲਾਂਕਿ ਡਾਕਟਰ ਸਾਹਿਬ, ਇੱਕ ਗੱਲ ਕਹਿਣਾ ਚਾਹਾਂਗਾ, ਉਹਨਾਂ ਨੇ ਠੀਕ ਹੈ ਸਿਆਸਤ ਕੋਈ ਨਹੀਂ ਕੀਤੀ, ਪਰ ਸਵਾਲ ਪੁੱਛਿਆ ਗਿਆ ਪੱਤਰਕਾਰ ਦੇ ਵੱਲੋਂ ਵੀ ਸੁਖਬੀਰ ਬਾਦਲ ਨੂੰ ਜਿਹੜੀ ਸੇਵਾ ਲਾਈ ਗਈ, ਉਸ ਤੋਂ ਬਾਅਦ ਇਹ ਤੁਰੰਤ ਜਥੇਦਾਰਾਂ ਦੀ ਕਾਰਵਾਈਆਂ ਹੋਈਆਂ।
ਹਾਂਜੀ, ਫਿਰ ਉਹ ਦੇਖੋ ਜੀ, ਜਿਹੜਾ ਉਹ ਸਿਸਟਮ ਸੀ ਉਹ ਤਾਂ ਸਾਰਾ ਸਿਆਸਤ ਤੋਂ ਪ੍ਰੇਰਿਤ ਸੀ, ਚਾਹੇ ਸਜ਼ਾਵਾਂ ਲਾਈਆਂ ਚਾਹੇ ਨਾ ਲਾਈਆਂ, ਚਾਹੇ ਪੇਸ਼ ਹੋਏ, ਜੋ ਕੁਝ ਵੀ ਹੋਇਆ ਉਹ ਸਿਆਸਤ ਤੋਂ ਪ੍ਰੇਰਿਤ ਸੀ। ਪਰ ਜਿਹੜਾ ਬਿੱਟੂ ਦਾ ਇਹ ਬਿਆਨ ਹੈ, ਇਹ ਸਿਆਸਤ ਤੋਂ ਪ੍ਰੇਰਿਤ ਨਹੀਂ ਹੈ, ਇਹਦੇ ਵਿੱਚ ਉਹਦਾ ਸਿੱਖੀ ਪ੍ਰਤੀ ਜਿਹੜਾ ਦਰਦ ਹੈ ਉਹ ਝਲਕਦਾ।
ਜੀ, ਯਾਨੀ ਕਿ ਜੋ ਕਹਿ ਰਹੇ ਨੇ ਵੀ ਸਾਰੇ ਇਕੱਠੇ ਹੋਣ ਇੱਕ ਮੰਚ ਤੇ, ਹੈ ਨਾ, ਵੀ ਗੱਲਬਾਤ ਕਰ ਲੈਣ, ਵਧੀਆ ਰਹੇਗਾ, ਕਿਉਂਕਿ ਇਹ ਜਿਹੜਾ ਮੁੱਦਾ ਬਹੁਤ ਗੰਭੀਰ ਬਣ ਚੁੱਕਿਆ ਹੈ।
ਹਾਂਜੀ, ਕੱਲ ਹੁਣ ਤੁਸੀਂ ਲਾਓ ਵੀ ਉੱਥੇ ਧੁੰਮਾ ਸਾਹਿਬ ਦੀ ਅਗਵਾਈ ਦੇ ਵਿੱਚ ਇਕੱਠ ਹੋਇਆ, ਜਿਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਜਿਹੜੀ ਨਿਯੁਕਤੀ ਹੈ ਇਹਨਾਂ ਨਵਿਆਂ ਦੀ, ਇਹਨੂੰ ਰੱਦ ਕੀਤਾ, ਪੁਰਾਣੇ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਬਹਾਲ ਕਰਨ ਦੀ ਮੰਗ ਕੀਤੀ ਹੈ ਤੇ ਬਾਹਾਂ ਖੜੀਆਂ ਕਰਕੇ ਮਤਲਬ ਇਹਦੇ ਵਾਸਤੇ ਅਗਲੀ ਰਣਨੀਤੀ ਕੋਈ ਹੋ ਸਕਦਾ ਮਾੜੀ ਮੋਟੀ ਕੋਈ ਸਖਤ ਉਹ ਅਪਣਾ ਲੈਣ, ਮਤਲਬ ਕਿਉਂਕਿ ਪੰਜਾਬ ਨੇ ਪਹਿਲਾਂ ਬਹੁਤ ਤਰਾਸਦੀਆਂ ਦੇਖੀਆਂ ਨੇ, ਬਹੁਤ ਹੱਲਾ ਗੁੱਲਾ, ਬਹੁਤ ਖੂਨ ਖਰਾਬਾ ਹੋਇਆ, ਲੋਕ ਸ਼ਾਂਤੀ ਨਾਲ ਜੀਣਾ ਚਾਹੁੰਦੇ ਨੇ, ਲੋਕਾਂ ਨੂੰ ਇਹਨਾਂ ਤੋਂ ਆਸ ਹੈ ਵੀ ਇਹ ਜਲਦੀ ਬੈਠ ਕੇ ਕੋਈ ਮਸਲਾ ਹੱਲ ਕਰ ਲੈਣ, ਨਹੀਂ ਲੋਕ ਫਿਰ ਸਾਰੇ ਇਹ ਜਿਹੜਾ ਸਿਸਟਮ ਹੈ ਉਹ ਆਪਦੇ ਹੱਥ ਵਿੱਚ ਲੈ ਲੈਣਗੇ।
ਜੀ ਜੀ ਔਰ ਸਹੀ ਕਹਿ ਰਹੇ ਤੁਸੀਂ, ਜਿਵੇਂ ਕੱਲ ਧੂਮਾ ਸਾਹਿਬ ਦੀ ਗੱਲ ਕੀਤੀ ਤੇ ਬੀਤੇ ਇੱਕ ਦਿਨ ਪਹਿਲਾਂ ਪਰਸੋਂ ਗਿਆਨੀ ਹਰਪ੍ਰੀਤ ਸਿੰਘ ਜੋ ਕਿ ਜਦੋਂ ਫਾਰਗ ਕੀਤੇ ਗਏ, ਉਸ ਤੋਂ ਬਾਅਦ ਉਹਨਾਂ ਦੇ ਵੀ ਬਿਆਨ ਆਉਣੇ ਸ਼ੁਰੂ ਹੋ ਗਏ ਵੀ ਅਸੀਂ ਜਿਹੜੇ ਜਥੇਦਾਰ ਕੀਤੇ ਗਏ ਨੇ ਉਹਨਾਂ ਦੇ ਬਾਰੇ ਹੁਣ ਇਕੱਠੇ ਹੋ ਕੇ ਗੱਲਬਾਤ ਕਰਾਂਗੇ। ਜਾਂ ਉਹੀ ਗੱਲ ਰਵਨੀਤ ਬਿੱਟੂ ਨੂੰ ਸ਼ਾਇਦ ਕਿਤੇ ਨਾ ਕਿਤੇ ਚੁਭੀ ਹੋਵੇ, ਤਾਂ ਹੀ ਉਹਨਾਂ ਨੇ ਕਿਹਾ ਵੀ ਤੁਸੀਂ ਆਪਸ ਦੇ ਵਿੱਚ ਉਹ ਨਾ ਕਰੋ, ਸਾਰੇ ਇਕੱਠੇ ਹੋ ਕੇ ਗੱਲਬਾਤ ਕਰੋ।
ਹਾਂਜੀ, ਉਹ ਤਾਂ ਹੀ ਤਾਂ ਫਿਰ ਸਾਰਿਆਂ ਨੂੰ, ਹਰ ਇੱਕ ਜਿਹੜਾ ਪੰਜਾਬੀ ਹੈ, ਸਿੱਖ ਹੈ, ਕੋਈ ਵੀ ਹੈ, ਮਤਲਬ ਉਹ ਪੀੜਤ ਹੈ। ਇਹਨਾਂ ਦੀਆਂ ਜਿਹੜੀਆਂ ਇਹ ਹਰਕਤਾਂ ਨੇ ਨਾ, ਇਹਨਾਂ ਤੋਂ ਸਾਰੇ ਪੀੜਤ ਨੇ। ਲੋਕ ਚਾਹੁੰਦੇ ਨੇ ਵੀ ਸ਼ਾਂਤੀ ਹੋਵੇ ਤੇ ਪੰਜਾਬ ਰੰਗਲਾ ਪੰਜਾਬ ਬਣੇ, ਪਰ ਇਹ ਜਿਹੜੇ ਲੀਡਰ ਨੇ ਇਹ ਆਪਸੀ ਤੂੰ ਤੂੰ ਮੈਂ ਮੈਂ ਦੇ ਕਾਰਨ ਮਤਲਬ ਪੰਜਾਬ ਨੂੰ ਪਿੱਛੇ ਲਿਜਾ ਰਹੇ ਨੇ। ਕੋਈ ਇੱਕ ਦਿਨ ਇਹੋ ਜਿਹਾ ਆਊਗਾ ਵੀ ਲੋਕ ਕਮਾਂਡ ਸੰਭਾਲ ਲੈਣਗੇ ਤੇ ਫਿਰ ਇਹਨਾਂ ਕੋਲੇ ਪਛਤਾਵੇ ਤੋਂ ਸਿਵਾਏ ਹੋਰ ਕੁਝ ਨਹੀਂ ਰਹਿਣਾ।
ਔਰ ਇੱਕ ਉਹਨਾਂ ਨੇ ਕੋਈ ਤੁਸੀਂ ਮੇਰੇ ਨਾਲ ਆਪਾਂ ਸਵੇਰੇ ਗੱਲਬਾਤ ਕਰ ਰਹੇ ਸੀ, ਕੋਈ ਜ਼ਮੀਨਾਂ ਦੇ ਬਾਰੇ ਗੱਲਬਾਤ ਵੀ ਕੀਤੀ ਗਈ ਹੈ, ਪੰਜਾਬ ਦੀਆਂ ਜ਼ਮੀਨਾਂ ਦੇ ਬਾਰੇ।
ਹਾਂਜੀ, ਉਹਨਾਂ ਨੇ ਕਿਹਾ ਵੀ ਮੈਂ 5000 ਤੋਂ ਲੈ ਕੇ 7000 ਕਰੋੜ ਰੁਪਏ ਦੇ ਪ੍ਰੋਜੈਕਟ ਲਿਆਉਂਗਾ ਟ੍ਰੇਨਾਂ ਦੇ, ਤੁਸੀਂ ਜ਼ਮੀਨ ਜਿਹੜੇ ਟਰੈਕ ਬਣਾਉਣ ਵਾਸਤੇ ਜ਼ਮੀਨਾਂ ਦਿਓ, ਤੁਹਾਨੂੰ ਵਧੀਆ ਭਾਅ ਮਿਲਣਗੇ, ਮਤਲਬ ਰੌਲਾ ਨਾ ਪਾਇਓ, ਤਾਂ ਕਿ ਪੰਜਾਬ ਦੇ ਵਿੱਚ ਆਪਾਂ ਬਹੁਤ ਹੀ ਜ਼ਿਆਦਾ ਪੰਜਾਬ ਨੂੰ ਡਿਵੈਲਪ ਕਰ ਦਈਏ। ਡਿਵੈਲਪ ਤੋਂ ਬਿਨਾਂ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਗਲਤ ਰਸਤਿਆਂ ਤੇ ਤੁਰੀ ਹੋਈ ਆ, ਉਹਨੂੰ ਆਪਾਂ ਠੀਕ ਰਾਹ ਤੇ ਲਿਆਉਣ ਵਾਸਤੇ ਤੁਸੀਂ ਥੋੜਾ ਜਿਹਾ ਤਿਆਗ ਤੁਸੀਂ ਕਰੋ, ਬਾਕੀ ਮੇਰੀ ਜ਼ਿੰਮੇਵਾਰੀ ਹੈ। ਤੇ ਇਹ ਉਸਨੇ ਬਹੁਤ ਮਤਲਬ ਬਿਆਨ ਦਿੱਤਾ।
ਔਰ ਡਾਕਟਰ ਸਾਹਿਬ ਲੈ ਵੀ ਆਣਗੇ ਤੇ ਤੁਸੀਂ ਵੀ ਰਾਏ ਦੱਸਿਓ, ਜੋ ਮੇਰਾ ਤਰਕ ਹੈ, ਉਹ ਇਹ ਹਾਰ ਗਏ ਸੀ ਐਮਪੀ ਇਲੈਕਸ਼ਨ, ਪਰ ਫਿਰ ਵੀ ਬੀਜੇਪੀ ਦੇ ਯਾਨੀ ਮੋਦੀ ਸਾਹਿਬ ਦੇ ਖਾਸ ਨੇ ਅਮਿਤ ਸ਼ਾਹ ਦੇ, ਉਹਨਾਂ ਨੇ ਇਹਨਾਂ ਨੂੰ ਯਾਨੀ ਕਿ ਰੇਲ ਦਾ ਇੱਕ ਮੰਤਰਾਲੇ ਦਿੱਤਾ ਹੈ। ਔਰ ਸਹੀ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਜੇਕਰ ਕੋਈ ਅਜਿਹਾ ਪ੍ਰੋਜੈਕਟ ਲਿਆਂਦੇ ਨੇ ਤਾਂ ਪੰਜਾਬ ਦੇ ਜਿਹੜੇ ਨੌਜਵਾਨ ਆਪਣੇ ਅੱਜ ਵਿਹਲੇ ਰਹਿ ਰਹੇ ਨੇ, ਡਾਕਟਰ ਸਾਹਿਬ ਆਪਾਂ ਰੋਜ਼ ਗੱਲ ਕਰਦੇ ਹਾਂ, ਉਹਨਾਂ ਨੂੰ ਰੋਜ਼ਗਾਰ ਵੀ ਮਿਲੇਗਾ।
ਹਾਂਜੀ, ਰੇਲ ਦੇ ਰਾਜ ਮੰਤਰੀ। ਹਾਂਜੀ, ਰੁਜ਼ਗਾਰ ਮਿਲੂਗਾ। ਦੇਖੋ, ਇੰਡਸਟਰੀ ਵੀ ਤਰੱਕੀ ਕਰੂਗੀ ਤੇ ਟ੍ਰੇਨਾਂ ਦੇ ਨਾਲ ਵਪਾਰ ਵਧੂਗਾ, ਉਧਰੋਂ ਉਧਰ ਹੀ ਸਮਾਨ ਜਾਊਗਾ, ਮਾਲ ਭਾੜਾ ਸਾਰਾ ਕੁਝ ਹੀ ਮਤਲਬ ਟ੍ਰੇਨ ਦੇ ਸਿਰ ਤੇ ਹੀ ਜਿਹੜਾ ਸਿਸਟਮ ਹੁੰਦਾ ਉਹ ਜ਼ਿਆਦਾ ਚੱਲਦਾ ਹੁੰਦਾ, ਕਿਉਂਕਿ ਜਿਹੜੀ ਢੋਆ ਢੁਆਈ ਹੈ, ਮਾਲ ਉਧਰੋਂ ਲੈਣਾ ਉਧਰ ਦੇਣਾ, ਵਪਾਰ ਚੱਲਦਾ।
ਜੀ
ਵਪਾਰ ਮਤਲਬ ਜ਼ਿਆਦਾ ਤਰੱਕੀ ਹੋ ਜੂਗੀ। ਹੋ ਸਕਦਾ ਫਿਰ ਅੱਗੇ ਪਾਕਿਸਤਾਨ ਨਾਲ ਰਸਤਾ ਵੀ ਖੁੱਲ ਜੇ ਤੇ ਇੱਧਰਲੇ ਅਰਬੀ ਮੁਲਕਾਂ 'ਚ ਵੀ ਆਪਣਾ ਮਾਲ ਜਾਣ ਲੱਗ ਜੇ।
ਜੀ।
ਬਹੁਤ ਖੇਤੀ ਉਧਰ ਆਪਣੇ ਮਾਲ ਦੀ ਬਹੁਤ ਡਿਮਾਂਡ ਹੈ, ਜਿਹੜੀ ਮਤਲਬ ਇੱਥੋਂ ਦੀ ਰਸਤਾ ਬਣਦਾ, ਜੇ ਰਸਤਾ ਬਣ ਗਿਆ ਤਾਂ ਪੰਜਾਬ ਦੇ ਵਾਰੇ ਨਿਆਰੇ ਹੋ ਸਕਦੇ।
ਔਰ ਮੈਂ ਤੁਹਾਨੂੰ ਦੱਸ ਦੇਣਾ, ਇੱਕ ਬਹੁਤ ਵੱਡੀ ਅਪਡੇਟ ਮੇਰੇ ਕੋਲ ਆਈ ਹੈ। ਕੱਲ ਆਪਣੇ ਸੀਐਮ ਭਗਵੰਤ ਮਾਨ ਸਾਹਿਬ ਕਿਸੇ ਪਿੰਡ ਦਾ ਦੌਰਾ ਕਰਨ ਗਏ ਸੀ ਗੁਰਦਾਸਪੁਰ ਸਾਈਡ, ਤੇ ਉੱਥੇ ਲੋਕਾਂ ਨੇ ਉਹਨਾਂ ਨੂੰ ਘੇਰਿਆ, ਘੇਰਿਆ ਨਹੀਂ ਯਾਨੀ ਮਿਲੇ, ਉਹਨਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਗੁਰਦੁਆਰਾ ਸਾਹਿਬ ਦੇ ਯਾਨੀ ਜਿਹੜੇ ਜਥੇਦਾਰ ਦਾ ਉਹਦੇ ਵਿੱਚ ਤਾਂ ਤੁਸੀਂ ਬਹੁਤ ਵੱਡਾ ਬਿਆਨ ਦੇ ਰਹੇ ਹੋ, ਪਰ ਤੁਸੀਂ ਜਿਹੜੇ ਸਾਡੇ ਕਿਸਾਨ ਭਰਾ ਬੈਠੇ ਨੇ ਉਹਨਾਂ ਦੇ ਬਾਰੇ ਕੁਝ ਨਹੀਂ ਬੋਲ ਰਹੇ, ਰੋਜ਼ਗਾਰ ਦੇ ਬਾਰੇ ਕੁਝ ਨਹੀਂ ਕਰ ਰਹੇ। ਤਾਂ ਉੱਥੇ ਸੀਐਮ ਭਗਵੰਤ ਮਾਨ ਸਾਹਿਬ ਨੂੰ ਵਾਪਸ ਮੁੜਨਾ ਪਿਆ ਬਗੈਰ ਜਵਾਬ ਦਿੱਤੇ। ਦੇਖੋ
ਦੇਖੋ ਜੀ, ਜਿਹੜਾ ਤਾਂ ਹੁਣ ਭਗਵੰਤ ਮਾਨ ਸਾਹਿਬ ਦਾ ਇਹ ਸਟੈਂਡ ਹੈ, ਇਹ ਤਾਂ ਉਹਨਾਂ ਨੇ ਆਖਰੀ ਸਟੈਂਡ ਲਿਆ। ਉਹਨਾਂ ਨੇ ਕੋਸ਼ਿਸ਼ ਕਰੀ, ਕਿਸਾਨ ਇਸ ਤਰ੍ਹਾਂ ਦੀਆਂ ਗੱਲਾਂ ਤਾਂ ਕਰੀ ਜਾਂਦੇ ਨੇ ਜੀ, ਜਿਹੜੇ ਛੋਟੇ ਲੈਵਲ ਦੇ, ਵੱਡੇ ਲੈਵਲ ਦੇ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਦੇ ਵਿੱਚ ਈਗੋ ਹੈ। ਜੇ ਉਹ ਈਗੋ ਦਾ ਤਿਆਗ ਕਰ ਦੇਣ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣ ਤਾਂ ਮਾਨ ਸਾਹਿਬ ਦਾ ਸਾਥ ਲੈ ਕੇ ਇਦੋਂ ਵਧੀਆ ਪੰਜਾਬ ਦੇ ਕਿਸਾਨ ਦਾ ਹਮਾਇਤੀ ਸਰਕਾਰ ਨਹੀਂ ਕੋਈ ਆ ਸਕਦੀ।
ਜੀ ਜੀ
ਮਾਨ ਸਾਹਿਬ ਦਿਲੋਂ ਮਤਲਬ ਕਿਸਾਨਾਂ ਦਾ ਸਤਿਕਾਰ ਕਰਦੇ ਨੇ ਤੇ ਚਾਹੁੰਦੇ ਨੇ ਵੀ ਇਹਨਾਂ ਦੇ ਮਸਲੇ ਹੱਲ ਹੋਣ। ਗੱਲ ਕਰ ਇਹਨਾਂ ਦੀ ਆਪਸੀ ਫੁੱਟ ਹੈ ਜਿਹੜੀ, ਉਹ ਕੋਈ ਕੰਮ ਨਹੀਂ ਕਰਨ ਦਿੰਦੀ, ਨਾ ਮਾਨ ਸਾਹਿਬ ਨੂੰ ਕਰਨ ਦਿੰਦੀ ਹੈ, ਨਾ ਸੈਂਟਰ ਨੂੰ ਕਰਨ ਦਿੰਦੀ ਹੈ, ਤੇ ਨਾ ਇਹ ਆਪ ਹੀ ਕਰਵਾ ਕੇ ਰਾਜੀ ਨੇ, ਕਿਉਂਕਿ ਡੱਲੇਵਾਲ ਸਾਹਿਬ ਦਾ ਨਾਂ ਚੱਲ ਰਿਹਾ।
ਜੀ।
ਇਹਨਾਂ ਨੂੰ ਇਸ ਗੱਲ ਤੋਂ ਜਲਸੀ ਹੋ ਰਹੀ ਹੈ ਕਿਸਾਨ ਜਥੇਬੰਦੀਆਂ ਦੇ ਵੱਡੇ ਲੀਡਰਾਂ ਨੂੰ ਵੀ ਡੱਲੇਵਾਲ ਸਾਹਿਬ ਦਾ ਨਾਂ ਨਾ ਹੋਵੇ।
ਔਰ ਤੁਹਾਨੂੰ ਦੱਸ ਦੇਣਾ ਕਿ ਜਿਹੜਾ ਵਫਦ ਆਇਆ ਸੀ ਨਾ, ਚਾਰ ਮੈਂਬਰੀ ਕਮੇਟੀ, ਜਿਹੜੀਆਂ ਮੀਟਿੰਗਾਂ ਦੋ ਤਿੰਨ ਹੋਈਆਂ ਬੇਸਿੱਟਾ ਰਹੀਆਂ, ਲਾਸਟ ਮੀਟਿੰਗ 19 ਤਰੀਕ ਨੂੰ ਹੈ, ਆਉਣ ਵਾਲੀ 19 ਨੂੰ ਮੀਟਿੰਗ ਹੈ ਡਾਕਟਰ ਸਾਹਿਬ। ਤੇ ਬੀਜੇਪੀ ਵੱਲੋਂ ਜਵਾਬ ਆ ਗਿਆ, ਅਗਰ ਇਸ ਮੀਟਿੰਗ ਦੇ ਵਿੱਚ ਕਿਸਾਨ ਕੋਈ ਨਿਰਣੈ ਨਹੀਂ ਲੈਂਦੇ ਤਾਂ ਫਿਰ ਮੀਟਿੰਗਾਂ ਦਾ ਸਿਲਸਿਲਾ ਹੀ ਬੰਦ ਕਰ ਦਾਂਗੇ।
ਹਾਂਜੀ, ਦੇਖੋ ਜੀ, ਫਿਰ ਹੁਣ ਅਕਸਰ ਨੂੰ ਕੋਈ ਹੱਦ ਤਾਂ ਹੁੰਦੀ ਹੈ। ਜਦੋਂ ਕਿਸਾਨ ਹੀ ਜਥੇਬੰਦ ਨਹੀਂ ਹੁੰਦੇ, ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੀਟਿੰਗ ਦੇ ਵਿੱਚ ਅਸੀਂ ਕੀ ਕਰਨਾ। ਉਗਰਾਹਾਂ ਸਾਹਿਬ ਕੁਝ ਹੋਰ ਕਹਿੰਦੇ ਨੇ, ਰੁਲਦੂ ਸਾਹਿਬ ਕੁਝ ਹੋਰ ਕਹਿੰਦੇ ਨੇ, ਮਨਜੀਤ ਸਿੰਘ ਕੁਝ ਹੋਰ ਕਹਿੰਦੇ ਨੇ, ਰਾਜੇਵਾਲ ਸਾਹਿਬ ਕੁਝ ਹੋਰ ਕਹਿੰਦੇ।
ਜੀ ਜੀ
ਮਤਲਬ ਇਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਮਿਨੀਮਮ ਪ੍ਰੋਗਰਾਮ ਲਾਗੂ ਕਰਨਾ ਚਾਹੀਦਾ, ਉਹਦੀ ਡਿਮਾਂਡ ਕਰਨ। ਉਸ ਤੋਂ ਬਾਅਦ ਇੱਕ ਵਾਰੀ ਮਸਲਾ ਹੱਲ ਕਰਕੇ ਅਗਲੇ ਸਾਲ ਫੇਰ ਸੰਘਰਸ਼ ਕਰਦੇ। ਸੰਘਰਸ਼ ਵਾਸਤੇ ਤਾਂ ਕੋਈ ਕੰਧ ਨਹੀਂ ਨਿਕਲਦੀ। ਗੱਲ ਕਰ, ਜੋ ਮਸਲੇ ਬੈਠ ਕੇ ਹੱਲ ਹੋ ਸਕਦੇ ਨੇ, ਉਹਦੇ ਵਰਗੀ ਰੀਸ ਨਹੀਂ। ਦੇਸ਼ ਦੁੱਗਣੀ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੂਗਾ।
ਮੈਂ ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਤੇ ਹੀ ਆਨਾ, ਇਹ ਸੰਘਰਸ਼ ਖਤਮ ਹੋ ਜਾਂਦਾ। ਜਦੋਂ ਪਹਿਲੀ ਵਾਰ ਵਫਦ ਮਿਲਣ ਆਇਆ ਤਾਂ ਸਭ ਤੋਂ ਪਹਿਲਾ ਬਿਆਨ ਆਇਆ ਗੁਰਨਾਮ ਸਿੰਘ ਚੜੂਨੀ ਦਾ ਤੇ ਸਵਰਨ ਸਿੰਘ ਪੰਧੇਰ ਦਾ। ਉਹਨਾਂ ਨੇ ਕਿਹਾ ਵੀ ਜਿਹੜਾ ਡਿਸੀਜਨ ਡੱਲੇਵਾਲ ਦੀ ਕਮੇਟੀ ਨੂੰ ਦਿੱਤਾ ਗਿਆ, ਸਾਨੂੰ ਪੁੱਛਿਆ ਹੀ ਨਹੀਂ ਗਿਆ, ਬੁਲਾਇਆ ਤੱਕ ਨਹੀਂ ਗਿਆ, ਇਸ ਕਰਕੇ ਅਸੀਂ ਮੀਟਿੰਗ ਦਾ ਹਿੱਸਾ ਨਹੀਂ ਬਣ ਰਹੇ। ਦੇਖੋ
ਦੇਖੋ ਫਿਰ ਹੁਣ ਇਹਦੇ ਵਿੱਚ ਮਾਨ ਸਾਹਿਬ ਕੀ ਕਰਨ ਜਾਂ ਸੈਂਟਰ ਕੀ ਕਰੇ?
ਜੀ,
ਮਤਲਬ ਇਹਨਾਂ ਦੀ ਆਪਸੀ ਈਗੋ ਹੈ ਜਿਹੜੀ, ਉਹ ਇਹਨਾਂ ਨੂੰ ਬਹੁਤ ਪਿੱਛੇ ਲਿਜਾ ਰਹੀ ਹੈ। ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋ ਰਿਹਾ, ਪੰਜਾਬ ਪੰਜਾਬੀਅਤ ਪਿੱਛੇ ਜਾ ਰਹੀ ਹੈ, ਕਰਜ਼ਾ ਵੱਧ ਰਿਹਾ ਹੈ। ਮਤਲਬ ਇਹਨਾਂ ਚੀਜ਼ਾਂ ਵੱਲ ਸੋਚ ਕੇ ਇਹਨਾਂ ਨੂੰ ਕਰਨਾ ਚਾਹੀਦਾ, ਆਪਦਾ ਈਗੋ ਦਾ ਤਿਆਗ ਕਰ ਦੇਣ। ਜੇ ਈਗੋ ਦਾ ਤਿਆਗ ਕਰ ਦੇਣ ਤਾਂ ਸਾਰੇ ਮਸਲੇ ਹੱਲ ਹੋ ਸਕਦੇ ਨੇ। ਜਿਹੜੀ ਸੈਕੰਡ ਕਲਾਸ ਦੀ ਲੀਡਰਸ਼ਿਪ ਹੈ, ਉਹ ਇਹਨਾਂ ਦੇ ਉੱਤੇ ਪ੍ਰੈਸ਼ਰ ਪਾਵੇ। ਜੋ ਇਹਨਾਂ ਦੀਆਂ ਜਥੇਬੰਦੀਆਂ ਨੇ, ਚੜੂਨੀ ਸਾਹਿਬ ਹੈ, ਪੰਧੇਰ ਸਾਹਿਬ ਹੈ, ਜਿਹੜੀ ਇਹਨਾਂ ਦੀਆਂ ਜਥੇਬੰਦੀਆਂ ਦੇ ਸੈਕੰਡ ਕਲਾਸ ਦੇ ਲੀਡਰ ਨੇ, ਉਹ ਇਹਨਾਂ ਤੇ ਪ੍ਰੈਸ਼ਰ ਪਾਉਣ। ਜੇ ਪ੍ਰੈਸ਼ਰ ਪਾ ਕੇ ਇਹਨਾਂ ਨੂੰ ਮਨਾਉਣ ਤੇ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਤਾਂ ਮਸਲਾ ਹੱਲ ਹੋ ਸਕਦਾ।
ਕਿਉਂਕਿ ਨਾ ਡਾਕਟਰ ਸਾਹਿਬ, ਸ਼ਰਮਾ ਸਾਹਿਬ ਅਕਸਰ ਹੀ ਕਹਿੰਦੇ ਹੁੰਦੇ ਨੇ ਵੀ ਮੈਂ ਸਵਾਲ ਕਰਨਾ ਚਾਹੁੰਦਾ। ਉਹਨਾਂ ਨੇ ਕਈ ਵਾਰ ਆਪਣੇ ਚੈਨਲ ਥਰੂ ਸਵਾਲ ਵੀ ਕੀਤਾ ਪੰਧੇਰ ਸਾਹਿਬ ਨੂੰ। ਇੱਕ ਵਾਰ ਉਹਨਾਂ ਦੇ ਇੱਕ ਆਗੂ ਨਾਲ ਸਾਡੀ ਗੱਲ ਵੀ ਹੋਈ ਸੀ, ਉਹ ਫੋਨ ਕੱਟ ਕੇ ਚਲੇ ਗਏ ਸੀ, ਉਦੋਂ ਤੁਸੀਂ ਲਾਈਨ ਤੇ ਨਹੀਂ ਆ ਸਕੇ ਸੀ। ਤਾਂ ਉਹਨਾਂ ਨੇ ਸਵਾਲ ਉਹਨਾਂ ਦਾ ਇਹ ਹੁੰਦਾ ਕਿ ਪੰਧੇਰ ਸਾਹਿਬ ਨੂੰ ਕਿ ਪੰਧੇਰ ਸਾਹਿਬ ਕਿੰਨੇ ਦਿਨ ਜਗਜੀਤ ਸਿੰਘ ਡੱਲੇਵਾਲ ਨਾਲ ਮਰਨ ਵਰਤੇ ਬੈਠੇ ਨੇ, ਕਿੰਨੇ ਦਿਨ ਰੋਟੀ ਛੱਡੀ ਹੈ? ਉਹ ਉਹਨਾਂ ਨੂੰ ਜਵਾਬ ਹੀ ਨਹੀਂ ਮਿਲਿਆ, ਉਹਨਾਂ ਦੇ ਆਗੂ ਨੇ ਫੋਨ ਹੀ ਕੱਟਤਾ।
ਹਾਂ ਦੇਖੋ ਜੀ, ਫਿਰ ਹੁਣ ਇਹ ਤਾਂ ਜਿਹੜਾ ਇਹ ਸਵਾਲ ਹੈ ਸ਼ਰਮਾ ਜੀ ਦਾ, ਇਹ ਵਾਕਈ ਜਾਇਜ਼ ਸਵਾਲ ਹੈ। ਮਤਲਬ ਇਹ ਲੋਕ ਨਹੀਂ ਚਾਹੁੰਦੇ ਹਨ ਵੀ ਕੋਈ ਮਸਲਾ ਹੱਲ ਹੋਵੇ, ਕਿਉਂਕਿ ਇਹਨਾਂ ਦੀਆਂ ਚੌਧਰਾਂ ਫਿਰ ਜਾਂਦੀਆਂ ਨੇ। ਨਾ ਤਾਂ ਇਹ ਆਪ ਡੱਲੇਵਾਲ ਵਾਂਗ ਕੁਰਬਾਨੀ ਕਰਕੇ ਰਾਜੀ ਨੇ, ਨਾ ਹੀ ਇਹ ਸਰਕਾਰ ਨਾਲ ਕੋਈ ਮਸਲਾ ਹੱਲ ਕਰਕੇ ਰਾਜੀ ਨੇ। ਇਹ ਤਾਂ ਆਪੋ ਆਪਣੀਆਂ ਡੁਗਡੁਗੀਆਂ ਖੜਕਾ ਕੇ ਆਪਣੇ ਮਸਲੇ ਹੱਲ ਕਰਨੇ ਚਾਹੁੰਦੇ ਆ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਜਿਵੇਂ ਕਿ ਆਪਣਾ ਬਿੱਟੂ ਜੀ ਅੱਗੇ ਆਏ ਨੇ, ਰਵਨੀਤ ਬਿੱਟੂ ਖਾਸ ਨੇ ਬੀਜੇਪੀ ਦੇ, ਜੇਕਰ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ, ਰਵਨੀਤ ਬਿੱਟੂ ਜੀ ਪੰਜਾਬ ਦੇ ਲੋਕ, ਨੁਕਸਾਨ ਲੋਕਾਂ ਦਾ ਹੋ ਰਿਹਾ, ਤੁਹਾਡੇ ਮੇਰੇ ਵਰਗਿਆਂ ਦਾ।
ਹਾਂਜੀ, ਫਿਰ ਇਹ ਤਾਂ ਹੁਣ ਵਾਰੀ ਵਾਰੀ ਆਪਾਂ ਤਾਂ ਰੋਜ਼ ਕਹੀ ਜਾਂਦੇ ਆ, ਚੈਨਲ ਦੇ ਥਰੂ ਵੀ ਕਹਿੰਦੇ ਆ, ਲੋਕ ਵੀ ਕਹਿੰਦੇ ਆ, ਆੜ੍ਹਤੀਏ ਵੀ ਕਹਿੰਦੇ ਆ, ਸਾਰਾ ਪੰਜਾਬ ਕਹਿੰਦਾ। ਇਹਨਾਂ ਨੂੰ ਪਤਾ ਨਹੀਂ ਕੀ ਗੱਲ ਹੈ ਵੀ ਕਿਹੜੇ ਚੰਦਰੇ ਦੀ ਨਜ਼ਰ ਲੱਗੀ ਹੋਈ ਹੈ ਵੀ ਕੋਈ ਇਹਨਾਂ ਦੇ ਦਿਮਾਗ ਦੇ ਵਿੱਚ ਗੱਲ ਨਹੀਂ ਵੜਦੀ। ਨਹੀਂ ਤਾਂ ਮਸਲਾ ਕਿੱਦੇ ਦਾ ਹੱਲ ਹੋ ਗਿਆ ਹੁੰਦਾ। ਮਾਨ ਸਾਹਿਬ ਨੂੰ 2-3 ਸਾਲ ਹੋ ਗਏ, ਐਦੂ ਵਧੀਆ ਤੇ ਐਦੂ ਕਿਸਾਨ ਪੱਖੀ ਸਰਕਾਰ ਮੁਸ਼ਕਲ ਹੈ ਆਉਣੀ। ਜਿਹੜੇ ਮਸਲੇ ਮਾਨ ਸਾਹਿਬ ਹੱਲ ਕਰਵਾ ਦੇਣਗੇ ਉਹ ਕੋਈ ਨਹੀਂ ਕਰਵਾ ਸਕਦਾ। ਅੱਜ ਸਮਾਂ ਹੈ ਇਹਨਾਂ ਨੂੰ ਇਕੱਠੇ ਹੋ ਕੇ ਮਾਨ ਸਾਹਿਬ ਨੂੰ ਨਾਲ ਲੈ ਕੇ ਜਿਹੜੇ ਆਪੋ ਆਪਣੇ MSP ਜਾਂ ਹੋਰ ਮਸਲੇ ਨੇ ਉਹ ਸੈਂਟਰ ਤੋਂ ਹੱਲ ਕਰਵਾ ਲੈਣ, ਤੇ ਜੇ ਕੋਈ ਮਸਲਾ ਰਹਿ ਗਿਆ ਤਾਂ ਫਿਰ ਉਹ ਅਗਲੇ ਸਾਲ ਫੇਰ ਉਹੀ ਮਸਲੇ ਹੱਲ ਕਰਵਾ ਸਕਦੇ।
ਜੀ
ਧਰਨੇ ਮੁਜ਼ਾਹਰੇ ਕਦੋਂ ਵੀ ਕਰ ਲਓ, ਇਹ ਤਾਂ ਕੋਈ ਉਹ ਨਹੀਂ ਹੈ। ਜਿਹੜੇ ਮਸਲੇ ਹੱਲ ਹੁੰਦੇ ਨੇ ਉਹ ਤਾਂ ਕਰੋ।
ਹਾਂ,
ਇਹ ਥੋੜੀ ਆ ਵੀ ਆਪਦੀ ਈਗੋ ਦੇ ਵਿੱਚ ਆ ਕੇ ਤੇ ਕੋਈ ਮਸਲੇ ਦਾ ਨੂੰ ਇੱਕ ਦੂਜਾ ਉਲਝਾਈ ਜਾਂਦੇ ਨੇ ਸਾਨੂੰ ਤਾਂ।
ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ ਕਿ ਡੱਲੇਵਾਲ ਸਾਹਿਬ ਨੇ ਜੋ ਮਰਨ ਵਰਤ ਸ਼ੁਰੂ ਤਾਂ ਕੀਤਾ ਸੀ, ਉਹਨਾਂ ਨੇ ਕਿਹਾ ਜਦੋਂ ਵੀ ਮੈਂ ਪਹਿਲਾਂ ਜਿਹੜਾ 20 ਦਾ ਧਰਨਾ ਸੀ ਉਹ ਛੱਡਿਆ ਸੀ ਅਸੀਂ, ਤਾਂ ਸਾਨੂੰ ਗਰੰਟੀ ਦਿੱਤੀ ਗਈ ਸੀ ਵੀ ਅਸੀਂ MSP ਜਿਹੜੀ ਹੈਗੀ ਹੈ ਉਹ ਜਿਹੜਾ ਸੌਰੀ ਸਵਾਮੀਨਾਥਨ ਰਿਪੋਰਟ ਹੈ ਉਹ ਲਾਗੂ ਕਰਾਵਾਂਗੇ। ਕਹਿੰਦੇ ਜਦੋਂ ਮੀਟਿੰਗਾਂ ਹੁੰਦੀਆਂ ਤਾਂ ਉੱਥੇ ਸਵਾਮੀਨਾਥਨ ਰਿਪੋਰਟ ਦੀ ਗੱਲ ਨਹੀਂ ਹੋ ਰਹੀ। ਕੋਈ ਜਥੇਬੰਦੀ ਕਹਿੰਦੀ ਆਹ ਮੰਗ ਕਰੋ, ਕੋਈ ਜਥੇਬੰਦੀ ਕਹਿੰਦੀ ਆਹ ਫਸਲ ਤੇ ਸਾਨੂੰ MSP ਦਿਓ। ਇਹ ਦੇਖੋ ਸਾਡਾ ਅੱਜ ਕਿਸਾਨ ਟੁੱਟ ਰਿਹਾ, ਕਿਸਾਨ ਨਹੀਂ ਟੁੱਟ ਰਿਹਾ, ਤੁਹਾਡੇ ਮੇਰੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਜੇ ਮੈਂ ਅੱਜ ਅੰਬਾਲੇ ਜਾਣਾ ਹੋਵੇ ਨਾ ਡਾਕਟਰ ਸਾਹਿਬ, 1 ਘੰਟੇ ਰਸਤਾ ਹੈ। ਮੈਂ ਰਾਤ ਅੰਬਾਲੇ ਜਾਣਾ ਸੀ, ਮੈਨੂੰ 2.5 ਘੰਟੇ ਲੱਗੇ ਆ, ਮੈਂ ਸਵੇਰੇ 4 ਘੰਟੇ ਵਾਪਸ ਆਇਆ। ਸਾਨੂੰ ਦੁੱਖ ਹੁੰਦਾ ਸਾਡੇ ਅੱਗੇ ਪਤਾ ਕਿੰਨੇ ਭੈਣ ਭਰਾ ਨੇ
ਦੁੱਖ ਸਾਰਿਆਂ ਨੂੰ ਹੈ ਜੀ, ਦੁੱਖ ਸਾਰੇ ਪੰਜਾਬ ਹਰਿਆਣੇ ਨੂੰ ਹੈ ਵੀ ਇਹਨਾਂ ਦੇ ਕਾਰਨ ਹੈ ਜਿਹੜਾ ਜੋ ਇੰਨਾ ਪੰਜਾਬ ਇੰਨਾ ਬਦਨਾਮ ਹੋ ਗਿਆ ਜੀ। ਸਾਡੇ ਕੋਈ ਬੰਦੇ ਸੀਗੇ ਬਾਹਰਲੀ ਸਟੇਟ ਦੇ ਵਿੱਚ, ਉਹ ਗੱਡੀ ਲੈ ਕੇ ਆਉਣੀ ਸੀ ਉਹਨਾਂ ਨੇ ਵੀ ਸਾਨੂੰ ਕਾਰ ਤੇ ਛੱਡਿਆ, ਉਹ ਆਇਆ ਨਹੀਂ, ਕਹਿੰਦਾ ਪੰਜਾਬ ਦੇ ਵਿੱਚ ਧਰਨੇ ਮੁਜ਼ਾਹਰਿਆਂ ਦਾ ਮਾਹੌਲ ਚੱਲਦਾ ਹੈਗਾ, ਐ ਨਹੀਂ ਗੱਡੀ ਫੜ ਲੈ, ਗੱਡੀ ਨੂੰ ਕੋਈ ਕਿੱਧਰਲੇ ਰਸਤੇ ਪਾ ਦੇ, ਅਸੀਂ ਤਾਂ ਜਾਂਦੇ ਨਹੀਂ।
ਜੀ।
ਮਤਲਬ ਪੰਜਾਬ ਬਦਨਾਮ ਹੋ ਰਿਹਾ ਕਿਉਂਕਿ ਕੁਛ ਤਾਂ ਸਾਡੀਆਂ ਹਰਕਤਾਂ ਹੀ ਆਈਆਂ ਨੇ, ਕੁਛ ਸਾਡੇ ਸਿਸਟਮ ਇਹੋ ਜਿਹੇ ਨੇ, ਕੁਛ ਸਾਡੇ ਕਿਸਾਨ ਇਸ ਤਰ੍ਹਾਂ ਦੇ ਧਰਨਾ ਮੁਜ਼ਾਹਰਾ ਜ਼ਿਆਦਾ ਕਰੀ ਜਾਂਦੇ ਨੇ। ਇਸ ਕਰਕੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਜ਼ਿਆਦਾ ਬਦਨਾਮ ਹੋ ਰਹੀ ਹੈ। ਤੇ ਕੋਸ਼ਿਸ਼ ਕਰੋ ਵਾਸਤਾ ਪਰਮਾਤਮਾ ਅੱਗੇ ਵੀ ਇਹਨਾਂ ਚੀਜ਼ਾਂ ਤੋਂ ਜੇ ਰਾਹਤ ਮਿਲੇ ਤਾਂ ਪੰਜਾਬ ਜਿਹੜਾ ਵਿਕਾਸ ਦੇ ਟਰੈਕ ਦੇ ਉੱਤੇ ਚੱਲੇ।
ਤੁਹਾਨੂੰ ਲੱਗਦਾ ਨਹੀਂ ਵੀ ਰਵਨੀਤ ਬਿੱਟੂ ਨੂੰ ਹੁਣ ਇੱਕ ਪੁੱਲ ਬਣਨਾ ਚਾਹੀਦਾ
ਹਾਂਜੀ, ਬਣਨਾ ਤਾਂ ਜੇ ਫਿਰ ਉਹ ਪੁਲ ਤਾਂ ਬਣ ਜੂ, ਮਾਨ ਸਾਹਿਬ ਵੀ ਪੁਲ ਤਾਂ ਬਣਦੇ ਨੇ। ਗੱਲ ਕਰ ਕੋਈ ਪੁਲ ਤੇ ਚੜਨ ਵਾਲਾ ਇੱਕ ਜਣਾ ਆਵੇ ਤਾਂ ਸਹੀ, ਪੁਲ ਤੇ ਤਾਂ ਅੱਡੋ ਅੱਡੀ ਟ੍ਰੇਨਾਂ ਲੈ ਆਉਂਦੇ ਨੇ ਕਿਸਾਨ। ਫਿਰ ਹੁਣ ਉਹ ਦੱਸੋ ਕੋਈ ਇੱਧਰਲੇ ਪਾਸੇ ਦੀ ਆ ਜਾਂਦਾ, ਕੋਈ ਇੱਧਰਲੇ ਪਾਸੇ ਦਾ, ਉਹ ਟ੍ਰੇਨਾਂ ਆਪ 'ਚ ਹੀ ਟਕਰਾਉਣ ਲੱਗ ਜਾਂਦੀਆਂ ਨੇ। ਫਿਰ ਮਾਨ ਸਾਹਿਬ ਜਾਂ ਬਿੱਟੂ ਕੀ ਕਰੇ? ਮਾਨ, ਮੈਂ ਤੁਹਾਨੂੰ ਕਹਿ ਵੀ ਮਾਨ ਸਾਹਿਬ ਤੋਂ ਵਧੀਆ ਹੋਰ ਕੋਈ ਪੁਲ ਦਾ ਕੰਮ ਕਰਨ ਵਾਲਾ ਬੰਦਾ ਨਹੀਂ ਹੈ, ਗਰਾਊਂਡ ਜ਼ੀਰੋ ਨਾਲ ਜੁੜਿਆ ਹੋਇਆ ਹੈ।
ਜੀ?
ਗੱਲ ਕਰ ਫਿਰ ਹੁਣ ਜੇ ਕੋਈ ਤਣ ਪੱਤਣੀ ਨਹੀਂ ਕਹਾਣੀ ਲੱਗਦੀ, ਕੀਤਾ ਕੀ ਜਾਵੇ?
ਜੀ ਕਿਉਂਕਿ ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਇਹ ਅਸੀਂ ਸਾਡੀ ਕੋਈ ਸਰਕਾਰ ਨਾਲ ਲੈਣਾ ਦੇਣਾ ਹੈ, ਪਰ ਸਰਕਾਰ ਜੋ ਕਰ ਰਹੀ ਹੈ, ਤੁਸੀਂ ਵੀ ਮੇਰੇ ਤੋਂ ਸਿਆਣੇ ਹੋ, ਪਿਛਲੀਆਂ ਸਰਕਾਰਾਂ ਵੀ ਆਈਆਂ, ਇਹ ਵੀ ਸਰਕਾਰ ਹੈ, ਲਾਸਟ ਟਾਈਮ ਚੱਲ ਰਿਹਾ, ਵਧੀਆ ਕੰਮ ਕਰ ਰਹੀ ਹੈ, ਦੋ ਰਾਏ ਕੋਈ ਨਹੀਂ ਹੈ। ਕੀ ਤੁਸੀਂ ਸਹੀ ਸਮਝਦੇ ਹੋ ਵੀ ਜਿਹੜਾ ਰਵਨੀਤ ਬਿੱਟੂ ਨੇ, ਆਖਰੀ ਸਵਾਲ ਹੈ, ਵੀ ਜਿਹੜਾ ਜਥੇਦਾਰ ਨੇ ਬਿਆਨ ਦਿੱਤਾ ਹੈ ਉਹ ਸਹੀ ਹੈ ਪੰਜਾਬ ਨੂੰ ਇਕੱਠਾ ਕਰਨ ਦੇ ਲਈ?
ਹਾਂਜੀ, ਦੇਖੋ, ਸਿਆਸਤ ਤੋਂ ਪ੍ਰੇਰਿਤ ਜਿਹੜੇ ਵੀ ਬਿਆਨ ਨੇ, ਜਿਹੜੇ ਵੀ ਬੰਦੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਫਾਰਗ ਕਰਨਾ ਚਾਹੀਦਾ ਹੈ।
ਜੀ।
ਨਿਰੋਲ ਧਾਰਮਿਕ ਲੋਕ ਨੇ ਜਿਹੜੇ, ਉਹ ਬੈਠ ਕੇ ਜਥੇਦਾਰਾਂ ਦਾ ਮਸਲਾ ਹੱਲ ਕਰਨ। ਜੋ ਪਹਿਲਾਂ ਵਾਲੇ ਰੱਖਣੇ ਨੇ ਪਹਿਲਾਂ ਵਾਲੇ ਰੱਖਣ, ਨਵਿਆਂ ਨੂੰ ਕੋਈ ਅਹੁਦਾ ਦੇਣਾ ਉਸ ਹਿਸਾਬ ਦਾ ਦੇਣ। ਮਤਲਬ ਜਿਹੜੀ ਮਾਨ ਮਰਿਆਦਾ ਹੈ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਹੈ, ਜਿਹੜੀ ਆਪਣੇ ਸਾਰੇ ਤਖਤਾਂ ਦੀ ਸਰਵਉੱਚਤਾ ਹੈ, ਉਸ ਨੂੰ ਠੇਸ ਨਾ ਪਹੁੰਚੇ। ਇਸ ਨਾਲ ਜਿਹੜਾ ਮਤਲਬ ਉਹਨਾਂ ਦੇ ਉੱਤੇ ਥੋੜਾ ਜਿਹਾ ਧੁੰਦਲਾ ਅਕਸ ਹੋ ਰਿਹਾ ਉਹਨਾਂ ਦਾ, ਮਤਲਬ ਜਿਹਦੇ ਨਾਲ ਹਰ ਇੱਕ ਪੰਜਾਬੀ ਤੇ ਗੁਰੂ ਨਾਨਕ ਨਾਮ ਲੇਵਾ ਇਨਸਾਨ ਦੁੱਖ ਮਹਿਸੂਸ ਕਰ ਰਿਹਾ ਹੈ। ਮਤਲਬ ਇਸ ਜਿਹੜਾ ਸੰਕਟ ਦੀ ਇਸ ਤਰ੍ਹਾਂ ਦੀ ਘੜੀ ਹੈ, ਇਹਨੂੰ ਜਲਦੀ ਖਤਮ ਕੀਤਾ ਜਾਵੇ ਤਾਂ ਕਿ ਪੰਜਾਬ ਮੱਚਦੀ ਅੱਗ ਦੇ ਵਿੱਚ ਨਾ ਧੱਕਿਆ ਜਾ ਸਕੇ। ਦੁਬਾਰੇ ਇਹੀ ਫੇਰ ਬੇਨਤੀ ਕਰਦੇ ਹਾਂ ਸਿੱਖ ਬੁੱਧੀਜੀਵੀਆਂ ਨੂੰ, ਸਿੱਖ ਵਿਦਵਾਨਾਂ ਨੂੰ, ਜਿਹੜੇ ਮਤਲਬ ਸਿਆਸਤ ਤੋਂ ਰਹਿਤ ਸਿੱਖ ਨੇ, ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਬਾਰੇ ਜਿਹੜਾ ਵੀ ਫੈਸਲਾ ਮਨਜ਼ੂਰ ਹੁੰਦਾ ਉਹ ਕਰਨਾ ਚਾਹੀਦਾ ਹੈ। ਤੇ ਨਾਲ ਜਿਹੜੇ ਜਥੇਦਾਰ ਸਾਹਿਬ ਨੇ ਨਵੇਂ ਪੁਰਾਣੇ, ਇਹਨਾਂ ਨੂੰ ਵੀ ਸੰਕੋਚ ਚਾਹੀਦਾ ਹੈ। ਜੇ ਪੰਥ ਦਾ ਫੈਸਲਾ ਉਹ ਮੰਨਣਾ ਚਾਹੀਦਾ ਹੈ। ਕਿਸੇ ਸਿਆਸੀ ਪਾਰਟੀ ਮਗਰ ਲੱਗ ਕੇ ਇਹ ਪੰਜਾਬ ਦਾ ਨੂੰ ਵਿਨਾਸ਼ ਦੇ ਰਾਹ ਤੇ ਨਹੀਂ ਤੁਰਨਾ ਚਾਹੀਦਾ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਡੇ ਚੈਨਲ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ sir.
Thank you sir, thank.
ਸੋ ਦੋਸਤੋ, ਇਹ ਸਾਡੇ ਸਹਿਯੋਗੀ ਮਾਨਸਾ ਤੋਂ ਰਜਿੰਦਰ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਡਾਕਟਰ ਸਾਹਿਬ ਵੀ ਕਹਿ ਦਿੰਦੇ ਹਾਂ, ਬਹੁਤ ਵਧੀਆ ਵਿਚਾਰ ਸਾਂਝੇ ਕਰਦੇ ਨੇ ਤੇ ਜੋ ਰਵਨੀਤ ਬਿੱਟੂ ਦਾ ਇੱਕ ਬਿਆਨ ਆਇਆ, ਬਹੁਤ ਵਧੀਆ ਬਿਆਨ ਦਿੱਤਾ ਗਿਆ ਹੈ। ਹਾਲਾਂਕਿ ਉਹ ਬੀਜੇਪੀ ਧੜੇ ਨਾਲ ਹੁਣ ਸੰਬੰਧਿਤ ਨੇ, ਪਰ ਉਹਨਾਂ ਨੇ ਬਿਆਨ ਜਿਹੜਾ ਰਾਜਨੀਤੀ ਤੋਂ ਪ੍ਰੇਰਿਤ ਨਹੀਂ ਦਿੱਤਾ, ਉਹਨਾਂ ਨੇ ਰਾਜਨੀਤੀ ਤੋਂ ਪਰਾਂ ਹੋ ਕੇ ਇੱਕ ਬਿਆਨ ਦਿੱਤਾ ਹੈ ਜਥੇਦਾਰਾਂ ਦੇ ਉੱਪਰ ਵੀ ਜਿਹੜੇ ਪੁਰਾਣੇ ਜਥੇਦਾਰ ਨੇ ਜਾਂ ਨਵੇਂ ਨੇ, ਉਹਨਾਂ ਨੂੰ ਇਕੱਠੇ ਬਹਿ ਕੇ ਗੱਲਬਾਤ ਕਰਨੀ ਚਾਹੀਦੀ ਹੈ, ਕਿਉਂ ਇਸ ਦੇ ਨਾਲ ਪੰਜਾਬ ਦਾ ਜਿਹੜਾ ਮਾਹੌਲ ਨਾ ਖਰਾਬ ਹੋਵੇ, ਕਿਉਂਕਿ ਰੋਜ਼ਾਨਾ ਹੀ ਨਵੇਂ-ਨਵੇਂ ਜਥੇਦਾਰਾਂ ਦੇ, ਪੁਰਾਣੇ ਪੁਰਾਣੇ ਜਥੇਦਾਰਾਂ ਦੇ ਨਵੇਂ-ਨਵੇਂ ਬਿਆਨ ਸਾਹਮਣੇ ਆ ਰਹੇ ਨੇ, ਜਿਸ ਦੇ ਨਾਲ ਪੰਜਾਬ ਦਾ ਨਾਮ ਖਰਾਬ ਹੋ ਰਿਹਾ ਹੈ। ਉੱਥੇ ਇਹਨਾਂ ਨੇ ਗੱਲਬਾਤ ਕੀਤੀ ਕਿਸਾਨਾਂ ਤੇ ਕਿ ਸੀਐਮ ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਨੇ, ਕਿਸਾਨਾਂ ਨੂੰ ਇਕੱਠੇ ਹੋਣ ਚਾਹੀਦਾ, ਉਹਨਾਂ ਦੀਆਂ ਮੁਸ਼ਕਿਲਾਂ ਹੱਲ ਹੋ ਸਕਦੀਆਂ, ਪਰ ਉਹ ਇੱਕ ਮੰਚ ਤੇ ਇਕੱਠੇ ਨਹੀਂ ਆ ਰਹੇ। ਸੋ ਦੋਸਤੋ, ਤੁਹਾਡੇ ਸਾਡੇ ਅੱਜ ਦੇ ਲਾਈਵ ਦੇ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਕੋਈ ਆਪਣਾ ਮੁੱਦਾ ਉਠਾਉਣਾ ਚਾਹੁੰਦੇ ਹੋ ਤਾਂ ਸਾਨੂੰ ਉਹ ਵੀ ਕਮੈਂਟ ਕਰਿਆ ਕਰੋ। ਅਸੀਂ ਦਰਸ਼ਕਾਂ ਦੇ ਜਿਹੜੇ ਮੁੱਦੇ ਆ ਉਹ ਚੁੱਕਾਂਗੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅੱਗੇ ਲੈ ਕੇ ਆਵਾਂਗੇ ਤੇ ਜਿਹੜੇ ਤੁਹਾਡੇ ਕੰਮ ਨਹੀਂ ਹੋ ਰਹੇ ਉਹ ਅਸੀਂ ਉਠਾਉਣ ਦੀ ਕੋਸ਼ਿਸ਼ ਕਰਾਂਗੇ ਹੁਣ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਵਿਸ਼ਾ ਸੀਗਾ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਉਦ ਤੱਕ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ ਇਜਾਜ਼ਤ।